ਇਹ ਤਕਰੀਬਨ 32 ਜਿਹੜੇ ਲਿਸਟ ਜਿਹੜੀ ਹੈ, ਰੇਲਵੇ ਵਾਲਿਆਂ ਨੇ ਇੱਕ ਰਿਕੁਐਸਟ ਕੀਤੀ ਸੀ ਵੀ ਸਾਡੀ ਜਿਹੜੀ ਹੈ ਸਰਕਾਰੀ ਪ੍ਰਾਪਰਟੀ ਤੇ ਇਲੀਗਲ ਜਿਹੜੀ ਹੈ ਉਹਦੇ ਉੱਤੇ ਇਨਕਰੋਚਮੈਂਟ ਕੀਤੀ ਹੋਈ ਹੈ ਤੇ ਕੁਛ ਨੇ ਕੁਛ ਕੁੱਲੀਆਂ ਬਣਾਈਆਂ, ਕਈਆਂ ਨੇ ਘਰ ਬਣਾਏ ਹੋਏ ਆ। ਤਾਂ ਉਹਦੇ ਵਾਸਤੇ ਇਹਨਾਂ ਨੇ ਪੁਲਿਸ ਹੈਲਪ ਮੰਗੀ ਸੀ। ਉਹਦੇ ਵਿੱਚ ਅੱਜ ਉਹਦੇ ਤਹਿਤ ਅਸੀਂ ਜਦੋਂ ਫਿਰ ਸਾਰੀ ਇਸ ਗੱਲ ਨੂੰ ਦੇਖਿਆ ਵੀ ਇੱਥੇ ਜਿਹੜੇ ਕੁਝ ਪਰਿਵਾਰ NDPS ਦੇ ਵਿੱਚ ਵੀ ਜਿਹੜਾ ਸ਼ਮੂਲੀਅਤ ਹੈ ਤੇ ਉਹਨਾਂ ਤੇ ਮੁਕੱਦਮੇ ਵੀ ਦਰਜ ਆ ਤੇ NDPS ਦਾ ਜਿਹੜਾ ਕੰਮ ਵੀ ਕਰਦੇ ਆ ਤੇ ਆਪਣੀ ਜਿਹੜੀ ਜਵਾਨੀ ਨੂੰ ਰੋਲ ਰਹੇ ਆ ਤੇ ਉਹਨਾਂ ਬੱਚਿਆਂ ਨੂੰ ਗਲਤ ਰਾਹੇ ਨਸ਼ੇ ਦੇ ਜਿਹੜਾ ਪਾ ਰਹੇ ਆ ਤੇ ਉਹ ਲੋਕਾਂ ਨੇ ਵੀ ਇੱਥੇ ਜਿਹੜੇ ਘਰ ਪਾਏ ਹੋਏ ਆ। ਤਾਂ ਉਸ ਗੱਲ ਨੂੰ ਧਿਆਨ 'ਚ ਰੱਖਦੇ ਹੋਏ ਅਸੀਂ ਰੇਲਵੇ ਵਾਲਿਆਂ ਦੀ ਜਿਹੜੀ ਰਿਕੁਐਸਟ ਸੀ ਉਹਨੂੰ ਪ੍ਰਾਇਓਰਟੀ ਤੇ ਜਿਹੜਾ ਲਿੱਤਾ ਤੇ ਅੱਜ ਜਿਹੜੀ ਇਸ ਪਹਿਲੇ ਘਰ ਤੋਂ ਜਿਹੜੀ ਸ਼ੁਰੂਆਤ ਕੀਤੀ ਹੈ। ਇਹਨਾਂ ਦੇ ਖਿਲਾਫ, ਕਿਸੇ ਦੇ ਖਿਲਾਫ 3 ਮੁਕੱਦਮੇ ਹੈ, ਕਿਸੇ ਦੇ ਖਿਲਾਫ 2 ਮੁਕੱਦਮੇ ਹੈ, ਇਹਨਾਂ ਤੇ NDPS ਦਾ ਜਿਹੜਾ ਪ੍ਰੀਵੀਅਸ ਰਿਕਾਰਡ ਹੈ। ਇਹ ਜੋ ਰੇਲਵੇ ਵਾਲਿਆਂ ਨੇ ਦਿੱਤੀ ਹੈ, ਉਹਨਾਂ ਨੇ 32 ਦੀ ਦਿੱਤੀ ਹੈ ਤੇ ਉਹ ਤੇ 32 ਤੇ ਹੀ ਡਿਮੋਲਿਸ਼ ਕਰਨਗੇ। ਅਸੀਂ ਜਿਹੜੀ ਪੁਲਿਸ ਮਦਦ ਉਹਨਾਂ ਨੂੰ ਦੇਵਾਂਗੇ। ਜਿਹੜੇ ਇਹ ਇਹਨਾਂ ਦੇ ਜਿਹੜੇ ਮੇਲ ਮੈਂਬਰ ਆ, ਉਹ ਘਰੋਂ ਭੱਜੇ ਹੋਏ ਆ, ਤਾਂ ਉਹ ਅਸੀਂ ਅਲੱਗ ਆਪਣੀ ਜਿਹੜੀ ਕਾਰਵਾਈ ਉਹ ਅਲੱਗ ਕਰਾਂਗੇ। ਤਾਂ ਇਹ ਰੇਲਵੇ ਵੱਲੋਂ ਜਿਹੜਾ ਇਹਨਾਂ ਦਾ ਇਨਕਰੋਚਮੈਂਟ ਜਿਹੜੀ ਹੈ ਦੂਰ ਕੀਤੀ ਜਾ ਰਹੀ ਹੈ।
ਅਸੀਂ ਨਸ਼ਿਆਂ ਦੇ ਉੱਤੇ ਜ਼ੀਰੋ ਟੋਲਰੈਂਸ ਪਾਲਿਸੀ ਅਪਣਾਉਂਦੇ ਆ ਰਹੇ ਹਾਂ। ਅੱਜ ਤੱਕ 550 ਕਰੋੜ ਦੀ ਇਦਾਂ ਦੀ ਪ੍ਰਾਪਰਟੀ ਹੈ ਜਿਹੜੀ ਅਸੀਂ ਡਰੱਗ ਪੈਡਲਰਸ ਦੀ ਜ਼ਬਤ ਕਰ ਚੁੱਕੇ ਹਾਂ। ਡਰੱਗ ਪੈਡਲਰਸ ਨੂੰ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਕਰਨ ਵਾਲਿਆਂ ਨੂੰ ਬਖਸ਼ਿਆ ਨਹੀਂ ਜਾਊਗਾ। ਜੋ ਇਹਨਾਂ ਨੇ ਡਰੱਗ ਮਨੀ ਨਾਲ ਇਹ ਘਰ ਤਾਂ ਉਸਾਰੇ ਨੇ ਔਰ ਇਹਨਾਂ ਘਰਾਂ ਦੇ ਨਾਲ ਨਾਲ ਇਹ ਡਰੱਗ ਮਨੀ ਦੇ ਨਾਲ ਉਸਾਰੇ ਹੋਏ ਘਰ ਨਜਾਇਜ਼ ਜਗ੍ਹਾ ਦੇ ਵਿੱਚ ਵੀ ਬਣੇ ਹੋਏ ਨੇ। ਪੰਜਾਬ ਸਰਕਾਰ ਤਾਂ ਆਪਣੀ ਪੁਰਜ਼ੋਰ ਕੋਸ਼ਿਸ਼ ਕਰ ਰਹੀ ਹੈ। ਉਹਨਾਂ ਨੇ 5 ਮੈਂਬਰੀ ਕਮੇਟੀ ਵੀ ਬਣੀ ਆ, ਪਹਿਲੇ ਦਿਨ ਤੋਂ ਅਕਾਊਂਟੇਬਿਲਿਟੀ ਫਿਕਸ ਕੀਤੀ ਹੈ ਪੁਲਿਸ ਹੈਡਸ ਦੀ ਜ਼ਿਲ੍ਹਿਆਂ ਦੀ ਕਿ ਉੱਥੇ ਡਰੱਗ ਜਿਹਦੇ ਵੀ ਏਰੀਆ 'ਚ ਪਾਇਆ ਗਿਆ, ਲਾਅ ਐਂਡ ਆਰਡਰ ਦੀ ਸਥਿਤੀ ਜਿੱਥੇ ਖਰਾਬ ਹੁੰਦੀ ਹੈ ਤਾਂ ਉਹਦੇ ਅਗੇਂਸਟ ਸਟਰਨ ਐਕਸ਼ਨ ਲਿਆ ਜਾਊਗਾ। ਜੇ ਉਹ ਸਪਲਾਈ ਚੇਨ ਟੁੱਟੂਗੀ, ਪੰਜਾਬ ਦੇ ਵਿੱਚ ਡਰੱਗ ਆਉਣਾ ਬੰਦ ਹੋਊਗਾ, ਸਾਡੀ ਨੌਜਵਾਨੀ ਬਚੂਗੀ ਔਰ ਸਾਡੀ ਨੌਜਵਾਨੀ ਅੱਗੇ ਵਧਣ ਦੇ ਅਸਾਰ ਰੱਖੂਗੀ।